ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਬੈਕ ਪੇਨ ਬਾਰੇ, ਕਮਰ ਦਰਦ ਬਾਰੇ, ਲੱਕ ਦਰਦ ਬਾਰੇ। ਮੋਸਟਲੀ ਜਦੋਂ ਪ੍ਰੈਗਨੈਂਸੀ ਹੁੰਦੀ ਹੈ, ਡਿਲੀਵਰੀ ਹੁੰਦੀ ਹੈ, ਉਹ ਲੇਡੀ ਬੱਚੇ ਨੂੰ ਜਨਮ ਦੇ ਦਿੰਦੀ ਹੈ, ਉਸ ਤੋਂ ਬਾਅਦ ਪ੍ਰੈਗਨੈਂਸੀ ਤੋਂ ਬਾਅਦ ਜੋ ਕਮਰ ਦਰਦ ਸ਼ੁਰੂ ਹੋ ਜਾਂਦਾ ਹੈ, ਉਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ ਆਸਾਨ ਕਸਰਤਾਂ ਨਾਲ। ਇਹ ਕਸਰਤਾਂ ਬਹੁਤ ਜ਼ਰੂਰੀ ਹਨ, ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਅਗਰ ਤੁਹਾਨੂੰ ਕੋਈ ਵੀ ਕਸਰਤ ਨਹੀਂ ਸਮਝ ਆਏਗੀ, ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ ਔਰ ਜਾਂ ਸਾਨੂੰ ਇੰਸਟਾਗ੍ਰਾਮ ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਸਾਡੀ ਇੰਸਟਾਗ੍ਰਾਮ ਆਈਡੀ ਹੈ ਸਰਦਾਰ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਸੈਕੰਡ ਹੈ ਡਾਕਟਰ ਗੁਰਸ਼ੇਰ ਸਿੰਘ ਨਾਮ ਤੇ। ਤੁਸੀਂ ਦੋਨਾਂ ਤੇ ਕਿਸੇ ਵੀ ਆਈਡੀ ਤੇ ਸਾਨੂੰ ਟੈਕਸਟ ਕਰ ਸਕਦੇ ਹੋ ਔਰ ਸਾਨੂੰ ਉੱਥੇ ਵੀ ਫੋਲੋ ਕਰਨਾ ਸਟਾਰਟ ਕਰ ਦੇਣਾ ਤੁਸੀਂ ਜ਼ਰੂਰ, ਕਿਉਂਕਿ ਅਸੀਂ ਉੱਥੇ ਵੀ ਡੇਲੀ ਇੱਕ ਸ਼ਾਰਟ ਵੀਡੀਓ ਅਪਲੋਡ ਕਰਦੇ ਹਾਂ। ਸੋ ਵੀਡੀਓ ਨੂੰ ਜ਼ਿਆਦਾ ਲੰਬੇ ਨਾ ਕਰੀਏ। ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਾਂ ਕਲੀਨਿਕ ਰਨ ਕਰ ਰਹੇ ਹਾਂ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ, ਕਿਹੜੀਆਂ ਕਸਰਤਾਂ ਕਰੀਏ ਤਾਂ ਕਿ ਪ੍ਰੈਗਨੈਂਸੀ ਤੋਂ ਬਾਅਦ ਹੋਣ ਵਾਲੀ ਬੈਕ ਪੇਨ ਠੀਕ ਹੋ ਜਾਵੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸ਼ਵਰਮ, ਇਹ ਹੈ ਰਾਮਾਨਾਥਨ ਸਵਾਮੀ ਟੈਂਪਲ। ਟਾਈਮ ਆਪਾਂ ਜਾ ਰਹੇ ਹਾਂ ਧਨੁਸ਼ਕੋੜੀ ਜੋ ਔਰ ਸਭ ਤੋਂ ਪਹਿਲਾਂ ਜਦੋਂ ਤੁਸੀਂ ਸਭ ਤੋਂ ਪਹਿਲਾਂ ਐਕਸਰਸਾਈਜ਼ ਜੋ ਕਰਨੀ ਹੈ, ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਕਰਨੀ ਹੈ, ਸਵੇਰੇ, ਦੁਪਹਿਰੇ, ਸ਼ਾਮ ਕਰਨੀ ਹੈ ਇਹ ਕਸਰਤਾਂ ਤੁਸੀਂ। ਸੋ ਪਹਿਲੀ ਐਕਸਰਸਾਈਜ਼ ਹੈ ਨੀ ਟੂ ਚੈਸਟ। ਤੁਸੀਂ ਇੱਕ ਸਿੰਪਲ ਸਿੱਧੇ ਲੇਟ ਜਾਣਾ ਹੈ, ਨੀਚੇ ਕਰੋਗੇ ਜ਼ਿਆਦਾ ਬੈਟਰ ਹੈ, ਬੈੱਡ ਤੇ ਵੀ ਕਰ ਸਕਦੇ ਹੋ। ਐਦਾਂ ਬਿਲਕੁਲ ਸਟ੍ਰੇਟ ਲੇਟ ਗਏ ਔਰ ਤੁਸੀਂ ਆਪਣੀ ਲੈਗ ਨੂੰ ਐਦਾਂ ਹੀਲ ਸਲਾਈਡ ਕਰਦੇ ਕਰਦੇ ਇਸ ਨੂੰ ਚੈਸਟ ਦੇ ਨਾਲ ਲਾ ਦੇਣਾ ਹੈ ਐਦਾਂ। ਇੱਥੇ ਆਪਾਂ ਹੋਲਡ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇੱਕ ਵਾਰੀ ਹੋ ਗਿਆ, ਦੂਜੀ ਵਾਰੀ ਫੇਰ ਕਰਾਂਗੇ, ਹੀਲ ਸਲਾਈਡ ਕਰਦੇ ਆਵਾਂਗੇ, ਫਿਰ ਆਪਾਂ ਇਸ ਨੂੰ ਛਾਤੀ ਨਾਲ ਲਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਫਿਰ ਆਪਾਂ ਸਟ੍ਰੇਟ ਕਰ ਦਾਂਗੇ। ਜਦੋਂ ਵਾਪਸ ਜਾਣਾ ਉਦੋਂ ਵੀ ਹੀਲ ਸਲਾਈਡ ਕਰਦੇ ਜਾਣਾ ਔਰ ਜਦੋਂ ਆਉਣਾ ਉਦੋਂ ਵੀ ਹੀਲ ਸਲਾਈਡ ਕਰਦੇ ਹੀ ਆਉਣਾ ਆਪਾਂ ਵਾਪਸ। ਫਿਰ ਆਪਾਂ ਇਸ ਨੂੰ ਚੈਸਟ ਨਾਲ ਲਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਫਿਰ ਹੀਲ ਸਲਾਈਡ ਕਰਦੇ ਆਪਾਂ ਵਾਪਸ ਜਾਵਾਂਗੇ। ਇਹ ਹੋ ਗਈ number one exercise, knee to chest. ਇਹ ਤਿੰਨ ਟਾਈਮਸ ਕੀਤੀ ਤੁਸੀਂ, ਇਹ ਪੰਜ ਟਾਈਮਸ ਕਰਨੀ ਹੈ, ਪੰਜ ਰੈਪੀਟੀਸ਼ਨਸ ਕਰਨੀ ਹੈ, ਪੰਜ ਵਾਰੀ, ਆਪਾਂ ਤਿੰਨ ਵਾਰੀ ਕੀਤੀ। ਹੁਣ ਆਪਾਂ ਦੂਸਰੀ ਸਾਈਡ ਕਰਕੇ ਦਿਖਾਵਾਂਗੇ। ਫਿਰ ਆਪਾਂ ਇਸ ਨੂੰ ਛਾਤੀ ਨਾਲ ਲਾ ਲਿਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then ਫਿਰ ਆਪਾਂ ਇਸ ਨੂੰ ਸਟ੍ਰੇਟ ਕਰ ਦਾਂਗੇ।
Then ਫਿਰ ਇਸ ਨੂੰ ਆਪਾਂ ਹੀਲ ਸਲਾਈਡ ਕਰਦੇ ਕਰਦੇ ਸਲੋ ਸਲੋ ਲੈ ਕੇ ਆਵਾਂਗੇ ਔਰ ਇਸ ਨੂੰ ਫਿਰ ਆਪਾਂ ਛਾਤੀ ਨਾਲ ਲਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਫਿਰ ਆਪਾਂ ਇਸ ਨੂੰ ਸਟ੍ਰੇਟ ਕਰ ਦਾਂਗੇ। ਫਿਰ ਆਪਾਂ ਹੀਲ ਸਲਾਈਡ ਕਰਦੇ ਲੈ ਕੇ ਆਵਾਂਗੇ ਔਰ ਫਿਰ ਇਸ ਨੂੰ ਆਪਾਂ ਚੈਸਟ ਨਾਲ ਲਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਫਿਰ ਆਪਾਂ ਇਸ ਨੂੰ ਛੱਡ ਦਾਂਗੇ। ਇਹ ਹੋ ਗਿਆ ਸਿੰਗਲ ਨੀ ਟੂ ਚੈਸਟ। ਤਿੰਨ ਵਾਰੀ ਆਪਾਂ ਇੱਧਰ ਕੀਤਾ, ਤਿੰਨ ਵਾਰੀ ਇੱਧਰ। ਤੁਸੀਂ ਇਹ ਪੰਜ ਟਾਈਮਸ ਇੱਧਰ, ਪੰਜ ਟਾਈਮਸ ਇੱਧਰ ਕਰਨਾ। Then ਫਿਰ ਨੀ ਹੱਗਸ, ਦੋਨੋਂ ਗੋਡੇ ਆਪਾਂ ਛਾਤੀ ਨਾਲ ਲਾਵਾਂਗੇ, ਹੀਲ ਸਲਾਈਡ ਕਰਦੇ ਆਵਾਂਗੇ ਔਰ ਇਸ ਨੂੰ ਆਪਾਂ ਆਪਣੀ ਚੈਸਟ ਨਾਲ ਲਾਵਾਂਗੇ ਇਦਾਂ ਕਰਕੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਫਿਰ ਆਪਾਂ ਛੱਡ ਦਾਂਗੇ। ਫਿਰ ਆਪਾਂ ਹੀਲ ਸਲਾਈਡ ਕਰਦੇ ਸਟ੍ਰੇਟ ਜਾਵਾਂਗੇ, ਫਿਰ ਆਵਾਂਗੇ। ਸ਼ਾਬਾਸ਼, ਹੀਲ ਸਲਾਈਡ ਕਰਦੇ ਹੀ ਆਉਣਾ ਤੁਸੀਂ ਔਰ ਫਿਰ ਇਸ ਨੂੰ ਤੁਸੀਂ ਆਪਣੀ ਛਾਤੀ ਨਾਲ ਲਾਉਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਫਿਰ ਤੁਸੀਂ ਇਸ ਨੂੰ ਸਟ੍ਰੇਟ ਕਰ ਦੇਣਾ, ਫਿਰ ਲੈ ਕੇ ਆਉਣਾ। ਅਗਰ ਤੁਹਾਨੂੰ ਤੋਂ ਤੋਂ ਗੋਡੇ ਉੱਪਰੋਂ ਨਹੀਂ ਪਕੜੇ ਜਾਂਦੇ ਇਦਾਂ ਕਰਕੇ ਗੋਡੇ, ਤਾਂ ਤੁਸੀਂ ਇਸ ਨੂੰ ਨੀਚੋਂ ਇਸ ਜਗ੍ਹਾ ਤੋਂ ਵੀ ਪਕੜ ਸਕਦੇ ਹੋ ਔਰ ਇਸ ਨੂੰ ਛਾਤੀ ਨਾਲ ਲਾ ਸਕਦੇ ਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। Then ਉਸ ਤੋਂ ਫਿਰ ਹੀਲ ਸਲਾਈਡ ਕਰਕੇ ਸਟ੍ਰੇਟ ਚਲੇ ਜਾਵਾਂਗੇ ਇਸ ਤਰ੍ਹਾਂ ਕਰਕੇ। ਇਹ ਹੋ ਗਈ ਥਰਡ ਐਕਸਰਸਾਈਜ਼, ਨੀ ਹੱਗਸ ਜਾਂ ਬੋਥ ਨੀ ਟੂ ਚੈਸਟ। ਪਹਿਲਾਂ ਸਿੰਗਲ ਸਿੰਗਲ ਸੀ, ਫਿਰ ਡਬਲ ਨੀ ਟੂ ਚੈਸਟ ਕੀਤਾ। ਹੁਣ ਨੈਕਸਟ ਫੋਰਥ ਐਕਸਰਸਾਈਜ਼ ਦੇ ਵਿੱਚ ਆਪਾਂ ਆਪਣੇ ਟੋ ਨੂੰ ਹੋਲਡ ਕਰਨਾ ਹੈ, ਜੋ ਆਪਣੇ ਪੈਰ ਦੇ ਗੋਠੇ ਆ, ਇਦਾਂ ਪਕੜ ਲੈਣਾ ਔਰ ਇਸ ਨੂੰ ਆਪਾਂ ਹੋਲਡ ਕਰਕੇ ਰੱਖਾਂਗੇ ਦਸ ਸੈਕਿੰਡਸ ਲਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਟੋ ਹੋਲਡ ਦੇ ਵਿੱਚ ਨੀ ਬੈਂਡ ਰਹਿਣਗੇ, ਗੋਡੇ ਸਿੱਧੇ ਨਹੀਂ ਕਰ ਸਕਦੇ ਆਪਾਂ ਔਰ ਇਦਾਂ ਆਪਾਂ ਟੋ ਹੋਲਡ ਕਰ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਲੈਗਸ ਆਪਣੀਆਂ ਥੋੜ੍ਹੀਆਂ ਜਿਹੀਆਂ ਖੁੱਲੀਆਂ ਰਹਿਣਗੀਆਂ, ਕੋਲ ਨਹੀਂ, ਦੂਰ ਦੂਰ ਰਹਿਣਗੇ ਇਹ। ਨੀਅਰ ਅਬਾਊਟ ਦੋ ਫੁੱਟ ਦਾ ਇਹਨਾਂ ਦੇ ਵਿੱਚ ਫਾਸਲਾ ਰਹੇਗਾ ਦੋਨਾਂ ਆਪਣੀਆਂ ਹੀਲ ਦੇ ਅੱਡੀਆਂ ਦੇ ਵਿੱਚ ਔਰ ਇੱਥੇ ਆਪਾਂ ਇਸ ਨੂੰ ਹੋਲਡ ਕਰਕੇ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਫਿਰ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਅਗਰ ਤੁਸੀਂ ਥੱਕ ਗਏ ਤਾਂ ਰਿਲੈਕਸ ਹੋ ਜਾਣਾ। ਵੈਸੇ ਤਿੰਨ ਰੈਪੀਟੀਸ਼ਨਸ ਲਗਾਤਾਰ ਹੀ ਕਰ ਸਕਦੇ ਹੋ ਤੁਸੀਂ, ਤੀਹ ਸੈਕਿੰਡ ਲਈ ਹੋਲਡ ਕਰ ਸਕਦੇ ਹੋ। ਦੁਬਾਰਾ ਦੇਖੋ, ਆਪਾਂ ਤੀਹ ਸੈਕਿੰਡ ਹੋਲਡ ਰੱਖਿਆ ਸੀਗਾ, ਦਸ ਦਸ ਕਾਊਂਟ ਕੀਤਾ ਸੀ। ਦੁਬਾਰਾ ਫੇਰ ਚੱਕਾਂਗੇ ਆਪਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। Then relax. Then ਫੇਰ ਟੋ ਪਕੜ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ।
Then relax. ਫਿਰ ਆਪਾਂ ਟੋ ਪਕੜ ਲਾਂਗੇ, one two three four five six seven eight nine ten, then relax. ਤੁਸੀਂ ਤੀਹ ਸੈਕਿੰਡ ਲਗਾਤਾਰ ਵੀ ਕਰ ਸਕਦੇ ਹੋ, ਦਸ ਦਸ ਸੈਕਿੰਡ ਕਰਕੇ ਵੀ ਕਰ ਸਕਦੇ ਹੋ। ਇਸ ਦੀਆਂ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ ਨੇ। ਅਗਰ ਤੀਹ ਸੈਕਿੰਡਸ ਲਗਾਤਾਰ ਰੱਖੋਗੇ ਤਾਂ ਉਸ ਦੇ ਵਿੱਚ ਤੁਸੀਂ ਪੰਜਾਹ ਕਾਊਂਟ ਕਰਕੇ ਫਿਰ ਰਿਲੈਕਸ ਹੋ ਜਾਣਾ। ਇਹ ਹੋ ਗਿਆ ਟੋ ਹੋਲਡ। ਐਕਸਰਸਾਈਜ਼ ਨੰਬਰ ਪੰਜ ਦੇ ਵਿੱਚ ਆਪਾਂ ਕਰਾਂਗੇ ਫਿਗਰ ਆਫ ਫੋਰ ਸਟ੍ਰੈਚ। ਦੋਨੋਂ ਗੋਡੇ ਆਪਾਂ ਮੋੜ ਲੈਣੇ ਆ, then ਇਸ ਲੱਤ ਨੂੰ ਇਸ ਦੇ ਉੱਪਰ ਰੱਖ ਦੇਣਾ ਆਪਾਂ ਗੋਡੇ ਤੇ, ਔਰ ਇਸ ਗੋਡੇ ਨੂੰ ਇਸ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨਾ, ਔਰ ਥੋੜੀ ਜਿਹੀ ਨੈਕ ਆਪਾਂ ਉੱਪਰ ਚੱਕ ਦਾਂਗੇ ਇਦਾਂ ਕਰਕੇ, ਔਰ ਇੱਥੇ ਆਪਾਂ ਹੋਲਡ ਕਰਾਂਗੇ one two three four five six seven eight nine ten, then relax. ਫਿਰ ਕਰਾਂਗੇ one two three four five six seven eight nine ten, then relax. ਫਿਰ ਕਰਾਂਗੇ one two three four five six seven eight nine ten, then relax. ਇਹ ਆਪਾਂ ਤਿੰਨ ਟਾਈਮਸ ਕੀਤੀ, ਤੁਸੀਂ ਇਹ ਪੰਜ ਟਾਈਮਸ ਕਰਨੀ ਹੈ। ਹੁਣ ਆਪਾਂ ਦੂਸਰੀ ਸਾਈਡ ਕਰਕੇ ਦਿਖਾਵਾਂਗੇ ਤੁਹਾਨੂੰ। ਇਸ ਜਗ੍ਹਾ ਤੇ ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਜਿਹੜੀ ਲੱਤ ਉੱਪਰ ਰੱਖਾਂਗੇ ਆਪਾਂ, ਇਸ ਜਗ੍ਹਾ ਤੇ ਉਸ ਦਾ ਸਟ੍ਰੈਚ ਪਏਗਾ। ਪਿਰੀਫਾਰਮਿਸ ਸਟ੍ਰੈਚ ਕਹਿੰਦੇ ਆ ਇਸ ਨੂੰ। one two three four five six seven eight nine ten, then relax. ਫਿਰ ਕਰਾਂਗੇ one two three four five six seven eight nine ten, then relax. ਫਿਰ ਕਰਾਂਗੇ one two three four five six seven eight nine ten, then relax. ਇਹ ਆਪਾਂ ਤਿੰਨ ਟਾਈਮਸ ਕੀਤਾ, ਇਸ ਦੀਆਂ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ। ਇਹ ਹੋ ਗਿਆ ਫਿਗਰ ਆਫ ਫੋਰ ਸਟ੍ਰੈਚ। Then ਉਸ ਤੋਂ ਬਾਅਦ ਆਪਾਂ ਕਰਾਂਗੇ ਮਾਊਂਟੇਨ ਪੋਜ਼। ਮਾਊਂਟੇਨ ਪੋਜ਼ ਬਣਾ ਦੇਣਾ ਆਪਾਂ। ਬਿਲਕੁਲ ਪਹਿਲਾਂ ਫਿਗਰ ਆਫ ਫੋਰ ਚ ਆ ਜਾਂਗੇ, ਫਿਰ ਆਪਾਂ ਹੱਥ ਇੱਥੇ ਰੱਖਾਂਗੇ ਔਰ ਆਪਾਂ ਪੰਜਿਆਂ ਦੇ ਭਾਰ ਤੇ ਰਹਾਂਗੇ ਔਰ ਨੀ ਗੋਡੇ ਮੋੜ ਕੇ ਰਹਾਂਗੇ। ਇਸ ਪੋਜੀਸ਼ਨ ਦੇ ਵਿੱਚ ਆਪਾਂ ਵੀਹ ਸੈਕਿੰਡ ਹੋਲਡ ਰੱਖਣਾ। ਮਾਊਂਟੇਨ ਬਣਾ ਦੇਣਾ ਆਪਣੀ ਬਾਡੀ ਦਾ। one two three four five six seven eight nine ten eleven twelve thirteen fourteen fifteen sixteen seventeen eighteen nineteen twenty। ਦੁਬਾਰਾ ਫੇਰ ਨੈਕਸਟ ਕਰਾਂਗੇ ਆਪਾਂ ਸੈਕਿੰਡ ਰੈਪੀਟੀਸ਼ਨਸ। ਦੋਨੋਂ ਪੰਜੇ ਆ ਜੋ ਅੰਦਰ ਨੂੰ ਮੋੜ ਕੇ, ਹੱਥ ਉੱਪਰ ਐਦਾਂ ਕਰਕੇ, ਨੀਚੇ ਦੇਖਾਂਗੇ, ਪੰਜੇ ਮੋੜ ਕੇ, ਗੋਡੇ ਅੰਦਰ ਨੂੰ ਮੋੜ ਕੇ ਇੱਥੇ ਹੋਲਡ ਕਰਾਂਗੇ ਵੀਹ second. one two three four five six seven eight nine ten eleven twelve thirteen fourteen fifteen sixteen seventeen eighteen nineteen twenty, then relax. Then ਫੇਰ ਕਰਾਂਗੇ one two three four five six seven eight nine ten eleven twelve thirteen fourteen fifteen sixteen seventeen eighteen nineteen twenty। ਇਸ ਦੀਆਂ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ। ਇਹ ਹੋ ਗਿਆ ਮਾਊਂਟੇਨ ਪੋਜ਼। Then next ਆਪਾਂ ਕਰਾਂਗੇ ਆਪਣੇ ਚਾਈਲਡ ਪੋਜ਼ ਦੇ ਵਿੱਚ ਆਪਾਂ ਬੈਠਾਂਗੇ। ਚਾਈਲਡ ਪੋਜ਼ ਦੇ ਵਿੱਚ ਕੀ ਕਰਨਾ ਆਪਾਂ? ਬਿਲਕੁਲ ਪਹਿਲਾਂ ਆਪਾਂ ਇਦਾਂ ਬੈਠ ਜਾਣਾ। ਆ ਦੇਖੋ, ਇਦਾਂ ਆਪਾਂ ਬੈਠ ਗਏ ਔਰ ਇਦਾਂ ਥੋੜੀਆਂ ਆਪਣੀਆਂ ਲੈਗਸ ਨੂੰ ਓਪਨ ਕਰ ਦਾਂਗੇ ਔਰ ਬਾਡੀ ਨੂੰ ਅੱਗੇ ਲੈ ਜਾਵਾਂਗੇ।
ਇੱਥੇ ਆ ਗਏ ਔਰ then ਫਿਰ ਆਪਾਂ ਹੌਲੀ ਹੌਲੀ ਹੱਥ ਅੱਗੇ ਲੈ ਗਏ ਔਰ ਇੱਥੇ ਬੈਠਣ ਦੀ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਕਰਕੇ ਔਰ ਨੈਕ ਨੂੰ ਨੀਚੇ ਲੈ ਜਾਵਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡਸ ਲਈ, then ਫਿਰ ਆਪਾਂ ਵਾਪਸ ਆ ਜਾਵਾਂਗੇ। ਹੁਣ ਤੁਸੀਂ ਦੂਸਰੇ ਐਂਗਲ ਤੋਂ ਦੇਖੋ। ਸਭ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ ਫਿਗਰ ਆਫ ਫੋਰ ਚ ਆਏ ਔਰ then ਆਪਾਂ ਆਪਣੇ ਗੋਡੇ ਬਾਹਰ ਨੂੰ ਕੱਢਤੇ ਔਰ ਫਿਰ ਆਪਾਂ ਹੱਥ ਅੱਗੇ ਲੈ ਗਏ ਔਰ ਇੱਥੇ ਬੈਠਣ ਦੀ ਕੋਸ਼ਿਸ਼ ਕਰਨੀ ਇਸ ਤਰ੍ਹਾਂ ਔਰ ਨੈਕ ਨੂੰ ਨੀਚੇ ਲੈ ਜਾਣਾ। ਇੱਥੇ ਹੋ ਗਿਆ ਇਹ ਚਾਈਲਡ ਪੋਜ਼। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਫਿਰ ਦੁਬਾਰਾ ਹੁਣ ਬੈਕ ਤੋਂ ਦੇਖੋ ਤੁਸੀਂ ਕਿਵੇਂ ਕੀਤਾ। ਪਹਿਲਾਂ ਆਪਾਂ ਇਦਾਂ ਆਏ, ਫਿਗਰ ਆਫ ਫੋਰ ਚ ਆਏ, ਫਿਰ ਆਪਾਂ ਦੋਨੋਂ ਗੋਡੇ ਬਾਹਰ ਕੱਢਤੇ ਔਰ then ਹੱਥ ਅੱਗੇ ਲੈ ਗਏ ਔਰ ਇਦਾਂ ਆਪਾਂ ਬੈਠਣ ਦੀ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਕਰਕੇ ਔਰ ਨੈਕ ਨੂੰ ਅੰਦਰ ਮੋੜ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਸ ਦੀਆਂ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ। ਇਹ ਹੋ ਗਿਆ ਚਾਈਲਡ ਪੋਜ਼। ਦੁਬਾਰਾ ਦੇਖ ਲਓ ਇੱਕ ਵਾਰ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਵੇ। ਫਿਗਰ ਆਫ ਫੋਰ ਚ ਆਏ ਪਹਿਲਾਂ। ਫਿਗਰ ਆਫ ਫੋਰ ਮੀਨਸ ਆਪਣੇ ਹੱਥ ਔਰ ਗੋਡੇ ਚਾਰੇ ਆਪਣੇ ਨੀਚੇ ਰਹਿਣਗੇ। Then ਗੋਡੇ ਦੋਨੋਂ ਬਾਹਰ ਕੱਢਤੇ ਔਰ ਹੱਥ ਅੱਗੇ ਲੈ ਕੇ ਹੌਲੀ ਹੌਲੀ ਔਰ ਜਿੰਨਾ ਪਿੱਛੇ ਬੈਠ ਸਕਦੇ ਹੋ ਆਪਾਂ ਆਪਣੀ ਹੀਲ ਤੇ ਬੈਠਣ ਦੀ ਕੋਸ਼ਿਸ਼ ਕਰਨੀ ਹੈ ਔਰ ਗਰਦਨ ਅੰਦਰ ਮੋੜ ਦੇਣੀ ਹੈ ਇਦਾਂ। ਇਸ ਜਗ੍ਹਾ ਤੇ ਬਹੁਤ ਜ਼ਿਆਦਾ ਪ੍ਰੋਪਰ ਸਟ੍ਰੈਚ ਆਏਗਾ। ਇੱਥੇ ਹੋਲਡ ਕਰਾਂਗੇ ਦਸ ਸੈਕਿੰਡ, then relax. ਇਹ ਹੋ ਗਿਆ ਚਾਈਲਡ ਪੋਜ਼। ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਪੱਪੀ ਪੋਜ਼। ਪੱਪੀ ਜਿਵੇਂ ਡੌਗੀ, ਆਪਣਾ ਛੋਟਾ ਡੌਗੀ ਕਰਦਾ ਹੁੰਦਾ, ਉਸ ਤਰ੍ਹਾਂ ਕਰਕੇ। ਪਹਿਲਾਂ ਆਪਾਂ ਇਸ ਦੇ ਵਿੱਚ ਵੀ ਫਿਗਰ ਆਫ ਫੋਰ ਚ ਆ ਜਾਵਾਂਗੇ ਔਰ ਇਸ ਦੇ ਵਿੱਚ ਸਿਰਫ ਅੱਗੇ ਜਾਵਾਂਗੇ ਔਰ ਇਦਾਂ ਆਪਾਂ ਹੋਲਡ ਕਰਾਂਗੇ ਇੱਥੇ, ਜਿੱਥੇ ਆਪਾਂ ਹੱਥ ਅੱਗੇ ਲੈ ਕੇ ਜਿੰਨੇ ਮਰਜੀ, ਔਰ ਇੱਥੇ ਹੋਲਡ ਕਰ ਦੇਣਾ ਆਪਾਂ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then ਵਾਪਸ ਆ ਜਾਵਾਂਗੇ। ਹੁਣ ਦੁਬਾਰਾ ਦੇਖੋ ਤੁਸੀਂ ਇਸ ਤਰ੍ਹਾਂ ਕਰਕੇ। ਇਸ ਦੇ ਵਿੱਚ ਆਪਾਂ ਪਿੱਛੇ ਨੂੰ ਨਹੀਂ ਜਾਣਾ, ਉੱਥੇ ਹੀ ਰਹਿਣਾ ਜਿੱਥੇ ਹੈਗੇ ਆ ਫਿਗਰ ਆਫ ਫੋਰ ਚ, ਔਰ ਇਸ ਤਰ੍ਹਾਂ ਇਸ ਦੇ ਵਿੱਚ ਆਪਾਂ ਅੱਗੇ ਆ ਜਾਣਾ ਇਸ ਤਰ੍ਹਾਂ ਕਰਕੇ। ਅੱਗੇ ਆ ਗਏ ਔਰ ਇੱਥੇ ਆਪਾਂ ਆਰਮਸ ਨੂੰ ਓਪਨ ਕਰ ਦੇਣਾ, ਇੱਥੇ ਹੋਲਡ ਕਰ ਦੇਣਾ ਦਸ ਸੈਕਿੰਡ ਲਈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਦੁਬਾਰਾ ਫਿਰ ਦੇਖੋ ਪੱਪੀ ਪੋਜ਼। ਜਿਹੜਾ ਪੋਸਚਰ ਹੈ, ਆਹ ਪੋਸਚਰ ਸਟ੍ਰੇਟ ਰਹੇਗਾ, ਇਹ ਪਿੱਛੇ ਨਹੀਂ ਲੈ ਕੇ ਜਾਣਾ, ਉੱਥੇ ਹੀ ਰਹੇਗਾ, ਬਾਕੀ ਬਾਡੀ ਅੱਗੇ ਲੈ ਜਾਣੀ ਆਪਾਂ। ਦੁਬਾਰਾ ਦੇਖੋ ਫਿਰ ਇਸ ਦੇ ਵਿੱਚ ਆਪਾਂ ਅੱਗੇ ਚਲੇ ਗਏ। ਦੇਖੋ ਹੌਲੀ ਹੌਲੀ ਇੱਥੇ ਆਪਾਂ ਪੱਪੀ ਪੋਜ਼ ਦੇ ਵਿੱਚ ਹੋਲਡ ਕਰਾਂਗੇ ਦਸ ਸੈਕਿੰਡਸ ਲਈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, Then relax. ਇਸ ਦੀਆਂ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ। ਸਭ ਤੋਂ ਪਹਿਲਾਂ ਆਪਾਂ ਕੀਤੀ knee to chest single single, ਫਿਰ ਡਬਲ, then ਉਸ ਤੋਂ ਬਾਅਦ ਆਪਾਂ ਕੀਤਾ ਆਪਣੇ ਅੰਗੂਠਿਆਂ ਨੂੰ ਪਕੜਿਆ ਇਦਾਂ ਹਨਾ, ਹੋਲਡ ਕੀਤਾ ਦਸ ਸੈਕਿੰਡ ਲਈ, ਫਿਰ ਰਿਲੈਕਸ ਕੀਤਾ। Then ਉਸ ਤੋਂ ਬਾਅਦ ਆਪਾਂ ਫਿਗਰ ਆਫ ਫੋਰ ਸਟ੍ਰੈਚ ਕੀਤਾ। Then ਉਸ ਤੋਂ ਬਾਅਦ ਆਪਾਂ ਚਾਈਲਡ ਪੋਜ਼ 'ਚ ਆਏ, ਚਾਈਲਡ ਪੋਜ਼ ਤੋਂ ਬਾਅਦ ਆਪਾਂ ਮਾਊਂਟੇਨ ਪੋਜ਼ 'ਚ ਆਏ, ਮਾਊਂਟੇਨ ਪੋਜ਼ ਤੋਂ ਬਾਅਦ ਆਪਾਂ ਪੱਪੀ ਪੋਜ਼ 'ਚ ਆਏ। ਇਹ ਹੋ ਗਿਆ ਨਾਰਮਲ ਵਾਰਮ ਅਪ ਐਕਸਰਸਾਈਜ਼ ਜਿਹੜੀ ਸਭ ਤੋਂ ਪਹਿਲਾਂ ਕਰਨੀ ਆ। ਹੁਣ ਸਭ ਤੋਂ ਇੰਪੋਰਟੈਂਟ, ਆਪਾਂ ਇਸ ਨੂੰ ਤਾਕਤ ਵੀ ਕਿਵੇਂ ਕਰਨੀ ਆ, ਸਟਰੈਂਥਨਿੰਗ ਐਕਸਰਸਾਈਜ਼ ਕਰਾਂਗੇ। ਤੋਂ ਸਟਾਰਟ ਕਰਦੇ ਹਾਂ ਪਾਰਟ B। ਸੋ ਪਾਰਟ A ਕੀਤਾ ਵਾਰਮ ਅਪ, ਪਾਰਟ B ਦੇ ਵਿੱਚ ਆਪਾਂ ਇਸ ਦੀ ਹੁਣ ਕਰਨ ਲੱਗੇ ਹਾਂ ਸਟਰੈਂਥਨਿੰਗ। ਸਟਰੈਂਥਨਿੰਗ ਲਈ ਆਪਾਂ ਕੀ ਕਰਾਂਗੇ, ਆਪਾਂ ਇਸ ਦੇ ਵਿੱਚ ਫਿਗਰ ਆਫ ਫੋਰ ਚ ਆ ਜਾਂਗੇ। ਇਸ ਐਕਸਰਸਾਈਜ਼ ਦਾ ਨਾਮ ਹੈ ਕੈਟ ਐਂਡ ਕੈਮਲ ਔਰ ਕੈਟ ਐਂਡ ਕਾਊ ਵੀ ਕਹਿ ਸਕਦੇ ਹਾਂ। ਫਿਗਰ ਆਫ ਫੋਰ ਚ ਆ ਕੇ ਸਭ ਤੋਂ ਪਹਿਲਾਂ ਆਪਾਂ ਸਾਹਮਣੇ ਦੇਖਾਂਗੇ, ਇਹ ਹੋ ਗਿਆ ਕੈਟ। ਇੱਥੇ ਪੰਜ second hold, one two three four five, then camel ਬਣ ਜਾਂਗੇ। ਨੀਚੇ ਦੇਖਾਂਗੇ ਆਪਾਂ ਲੈਗਸ ਦੇ ਵਿਚਾਲੇ ਬਿਲਕੁਲ ਉੱਪਰ ਜਿੰਨਾ ਚੱਕ ਸਕਦੇ ਹਾਂ ਬਾਡੀ ਨੂੰ, one two three four five, then ਫਿਰ ਕੈਟ ਬਣ ਜਾਂਗੇ, one two three four five, then ਫਿਰ ਕੈਮਲ ਬਣ ਜਾਂਗੇ, one two three four five, then ਫਿਰ ਕੈਟ ਬਣ ਜਾਂਗੇ, one two three four five, then ਫਿਰ ਕੈਮਲ ਬਣ ਜਾਂਗੇ, one two three four five, ਫਿਰ cat, one two three four five, camel, one two three four five। ਆ ਚੀਜ਼ ਜਿੰਨੀ ਉੱਪਰ ਚੱਕ ਸਕਦੇ ਹਾਂ ਚੱਕਾਂਗੇ, ਲੈਗਸ ਦੇ ਵਿਚਾਲੇ ਦੇਖਣਾ, ਗਰਦਨ ਨੂੰ ਬੈਂਡ ਕਰਕੇ। ਫਿਰ ਸਾਹਮਣੇ ਇੱਕ ਦੋ ਤਿੰਨ ਚਾਰ ਪੰਜ, ਫਿਰ ਨੀਚੇ ਇੱਕ ਦੋ ਤਿੰਨ ਚਾਰ ਪੰਜ, ਫਿਰ ਕੈਟ ਇੱਕ ਦੋ ਤਿੰਨ ਚਾਰ ਪੰਜ, ਫਿਰ ਨੀਚੇ ਇੱਕ ਦੋ ਤਿੰਨ ਚਾਰ ਪੰਜ, ਫਿਰ ਸਾਹਮਣੇ ਇੱਕ ਦੋ ਤਿੰਨ ਚਾਰ ਪੰਜ, ਫਿਰ ਨੀਚੇ ਇੱਕ ਦੋ ਤਿੰਨ ਚਾਰ ਪੰਜ। ਇਹ ਹੋ ਗਿਆ ਕੈਟ ਐਂਡ ਕੈਮਲ। ਇਸ ਦੀਆਂ ਤੁਸੀਂ ਬਾਰਾਂ ਰੈਪੀਟੀਸ਼ਨਸ ਕਰਨੀਆਂ, ਪੰਜ ਸੈਕਿੰਡ ਨੀਚੇ ਪੰਜ ਸੈਕਿੰਡ ਉੱਪਰ। ਓਕੇ, ਹੁਣ ਨੈਕਸਟ ਐਕਸਰਸਾਈਜ਼ ਆਪਾਂ ਕਰਾਂਗੇ ਸਪਾਈਡਰਮੈਨ ਐਕਸਰਸਾਈਜ਼। ਜਿਵੇਂ ਸਪਾਈਡਰਮੈਨ ਇਦਾਂ ਉੱਡਦਾ, ਇਸ ਦੇ ਵਿੱਚ ਕੀ ਹੋਏਗਾ, ਸੇਮ ਫਿਗਰ ਆਫ ਫੋਰ ਚ ਆ ਜਾਂਗੇ, opposite hand and then opposite leg. ਹੁਣ ਜੇ ਮੇਰਾ ਰਾਈਟ ਹੈਂਡ ਹੈ ਔਰ ਆਪਣੀ ਲੈਫਟ ਲੈਗ ਹੈ, ਇਸ ਨੂੰ ਆਪਾਂ ਇਦਾਂ ਸਟੇਬਲ ਬਣਾ ਕੇ ਰੱਖਾਂਗੇ, one two three four five, then ਫਿਰ ਆਪਾਂ ਦੂਸਰਾ ਹੈਂਡ ਨੀਚੇ ਲਾ ਲਾਂਗੇ ਔਰ ਦੂਸਰਾ ਹੱਥ ਔਰ ਦੂਸਰੀ leg, opposite hand opposite leg, one two three four five, then relax, then again one two three four five, then relax. ਦੁਬਾਰਾ ਦੇਖੋ ਹੁਣ ਇਸ ਪੋਜੀਸ਼ਨ ਤੋਂ, ਇਸ ਦੇ ਵਿੱਚ ਵੀ ਫਿਗਰ ਆਫ ਫੋਰ ਚ ਆ ਜਾਂਗੇ, opposite hand opposite leg, one two three four five, then relax, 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 one two three four five, then relax.
ਇਸ ਦੀਆਂ ਵੀ ਤੁਸੀਂ ਬਾਰਾਂ ਰੈਪੀਟੀਸ਼ਨਸ ਕਰਨੀਆਂ, ਪੰਜ ਸੈਕਿੰਡ ਹੋਲਡ, ਪੰਜ ਸੈਕਿੰਡ ਹੋਲਡ। ਇਹ ਹੋ ਗਈ ਸਪਾਈਡਰਮੈਨ ਐਕਸਰਸਾਈਜ਼। ਨੈਕਸਟ ਐਕਸਰਸਾਈਜ਼ ਕਿਹੜੀ ਕਰਾਂਗੇ ਆਪਾਂ? ਫਿਗਰ ਆਫ ਫੋਰ ਦੇ ਵਿੱਚ ਹੀ ਆਪਾਂ with the help of bottles, ਆਪਾਂ ਇਸ ਦੀ ਜਗ੍ਹਾ ਤੇ ਪਾਣੀ ਦੀਆਂ ਬੋਤਲਾਂ ਵੀ ਲੈ ਸਕਦੇ ਹਾਂ, ਡੰਬਲ ਵੀ ਲੈ ਸਕਦੇ ਹੋ। ਇਸ ਦੇ ਵਿੱਚ ਤੁਸੀਂ ਫਿਗਰ ਆਫ ਫੋਰ ਚ ਆ ਜਾਣਾ ਹੈ ਔਰ ਇੱਕ ਬੋਟਲ ਆਪਣੇ ਹੱਥਾਂ 'ਚ ਫੜਨੀ ਹੈ ਔਰ then ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, relax. So with the help of bottle, ਪਾਣੀ ਦੀ ਬੋਤਲ ਵੀ ਲੈ ਸਕਦੇ ਹੋ, ਤੁਹਾਡੇ ਕੋਲ ਡੰਬਲ ਹੈ ਡੰਬਲ ਵੀ ਲੈ ਸਕਦੇ ਹੋ। ਇਹ ਬੜੀ ਇੰਪੋਰਟੈਂਟ ਐਕਸਰਸਾਈਜ਼ ਹੈ, ਆਪਣੀ ਕੋਰ ਨੂੰ ਸਟਰੋਂਗ ਕਰੇਗੀ। ਦੁਬਾਰਾ ਦੇਖੋ ਧਿਆਨ ਨਾਲ, ਫਿਗਰ ਆਫ ਫੋਰ ਚ ਆ ਜਾਣਾ, ਵੀਹ ਵੀਹ ਦੇ ਤਿੰਨ ਸੈੱਟ ਲਾਉਣੇ ਨੇ ਆਪਾਂ। ਇੱਕ ਲਾਇਆ, ਇਸ ਦੇ ਤਿੰਨ ਸੈੱਟ ਲਾਵਾਂਗੇ। ਬੋਟਲ ਨੂੰ ਪਕੜ ਕੇ ਇਦਾਂ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਹ ਹੋਗੀ ਤੁਸੀਂ figure of four with water bottle ਜਾਂ ਕੋਈ ਵੀ ਬੋਟਲ ਨਾਲ ਜਾਂ ਡੰਬਲ ਨਾਲ ਕਰ ਸਕਦੇ ਹੋ। ਇਹ ਹੈਗੀਆਂ ਸਭ ਤੋਂ ਇੰਪੋਰਟੈਂਟ ਐਕਸਰਸਾਈਜ਼ ਜਿਹੜੀ ਫਿਗਰ ਆਫ ਫੋਰ ਚ ਕਰਨੀ ਹੈ। ਇਸ ਨੂੰ ਆਪਾਂ ਸਟਰੈਂਥਨਿੰਗ ਐਕਸਰਸਾਈਜ਼ ਵੀ ਕਹਿ ਸਕਦੇ ਹਾਂ ਪ੍ਰੈਗਨੈਂਸੀ ਦੇ ਵਿੱਚ। ਪਾਰਟ B ਹੋ ਗਿਆ। ਹੁਣ ਨੈਕਸਟ ਪਾਰਟ ਦੇ ਵਿੱਚ ਆਪਾਂ ਕਰਾਂਗੇ ਸੂਮੋ ਸਕੁਐਟਸ। ਸੂਮੋ ਸਕੁਐਟ ਕਰਨ ਤੋਂ ਪਹਿਲਾਂ ਆਪਾਂ ਬ੍ਰਿਜਿੰਗ ਕਰਾਂਗੇ, ਸਕੁਐਟਸ ਐਂਡ ਦੇ ਵਿੱਚ ਕਰਾਂਗੇ। ਸੋ ਬ੍ਰਿਜਿੰਗ ਸਟਾਰਟ ਕਰਦੇ ਹਾਂ। ਇਸ ਦੇ ਵਿੱਚ ਵੀ ਆਪਾਂ, ਇਹ ਵੀ ਸਟਰੈਂਥਨਿੰਗ ਦਾ ਪਾਰਟ ਹੀ ਹੈ। ਇਸ ਦੇ ਵਿੱਚ ਆਪਾਂ ਬਿਲਕੁਲ ਸਟ੍ਰੇਟ ਲੇਟ ਜਾਵਾਂਗੇ ਇਸ ਤਰ੍ਹਾਂ ਕਰਕੇ ਔਰ ਦੋਨੋਂ ਨੀਜ਼ ਬੈਂਡ ਕਰ ਲਾਂਗੇ ਔਰ ਲੱਕ ਨੂੰ ਉੱਪਰ ਚੱਕ ਦਾਂਗੇ, ਇਦਾਂ ਪੁਲ ਬਣਾ ਦਾਂਗੇ ਜਿੰਨਾ ਚੱਕ ਸਕਦੇ ਹੋ। ਬ੍ਰਿਜਿੰਗ ਕਹਿੰਦੇ ਇਸ ਨੂੰ। ਇੱਥੇ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. Then ਫਿਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. Then ਫਿਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. Then ਫਿਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਸ ਦੀਆਂ ਤੁਸੀਂ ਦਸ ਰੈਪੀਟੀਸ਼ਨਸ ਕਰਨੀਆਂ ਬ੍ਰਿਜਿੰਗ ਦੀਆਂ। ਨੈਕਸਟ ਆਪਾਂ ਕਰਾਂਗੇ ਹਿਪ ਅਬਡਕਸ਼ਨ। ਆਪਾਂ ਸਾਈਡ ਲਾਈਨ ਚ ਆ ਜਾਵਾਂਗੇ ਇਸ ਤਰ੍ਹਾਂ ਕਰਕੇ ਔਰ ਆਪਣੀ ਜੋ ਨੀਚੇ ਵਾਲੀ ਲੈਗ ਹੈ ਇਸ ਨੂੰ ਟਰਨ ਕਰ ਲੈਣਾ ਔਰ ਜੋ ਰਾਈਟ ਲੈਗ ਹੈ ਉੱਪਰ ਆਏਗੀ, ਇਦਾਂ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax, then again one, two, three, four, five, then relax, then again one, two, three, four, five, Then relax, then again one two three four five, then relax, then again one two three four five, then relax, then again one two three four five, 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 relax. ਇਹ ਹੋ ਗਈ ਹਿਪ ਅਬਡਕਸ਼ਨ। ਦਿਖਾਵਾਂਗੇ ਹਿਪ ਅਬਡਕਸ਼ਨ। ਇਸ ਸਾਈਡ ਆ ਜਾਵਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ ਇੱਕ ਦੋ ਤਿੰਨ ਚਾਰ ਪੰਜ, ਫਿਰ ਚੱਕ ਦਾਂਗੇ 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 ਇੱਕ ਦੋ ਤਿੰਨ ਚਾਰ ਪੰਜ। ਇਹ ਹੋ ਗਈ ਹਿਪ ਅਬਡਕਸ਼ਨ। ਇਸ ਦੀਆਂ ਵੀ ਤੁਸੀਂ ਦਸ ਰੈਪੀਟੀਸ਼ਨਸ ਕਰਨੀਆਂ, ਪੰਜ ਸੈਕਿੰਡ ਹੋਲਡ, ਦੋਨੋਂ ਸਾਈਡ, ਦੋਨੋਂ ਸਾਈਡ। ਹੁਣ ਨੈਕਸਟ ਐਕਸਰਸਾਈਜ਼ ਕੀ ਹੈ? ਹਿਪ ਅਡਕਸ਼ਨ। ਇਹ ਤੁਹਾਨੂੰ ਆਪਾਂ ਫੇਰ ਕਰਕੇ ਦਿਖਾਵਾਂਗੇ। ਜਿਵੇਂ ਇਸ ਸਾਈਡ ਆ ਗਏ ਔਰ ਇਹ ਲੱਤ ਅੱਗੇ ਆ ਜਾਏਗੀ। ਇਹ ਦੇਖੋ, ਇਹ ਲੱਤ ਅੱਗੇ ਆ ਗਈ, ਇਹ ਪਿੱਛੇ ਰਹੀ। ਐਦਾਂ ਆਪਾਂ ਬੈਠ ਜਾਣਾ ਹੈ ਔਰ ਐਦਾਂ ਉੱਪਰ ਚੱਕ ਦੇਣੀ ਹੈ। ਇੱਥੇ ਆਪਾਂ ਪੰਜ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ, ਰਿਲੈਕਸ। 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 ਇਸ ਦੀਆਂ ਪੰਜ ਰੈਪੀਟੀਸ਼ਨਸ ਇਸ ਸਾਈਡ ਔਰ ਪੰਜ ਰੈਪੀਟੀਸ਼ਨ ਹੀ ਦੂਸਰੀ ਸਾਈਡ ਕਰਨੀਆਂ ਨੇ। ਹੌਲੀ ਹੌਲੀ ਦਸ ਵੀ ਕਰ ਸਕਦੇ ਹੋ, ਇਹ ਥੋੜੀ ਔਖੀ ਹੈ ਤਾਂ ਕਰਕੇ। ਇਹ ਲੱਤ ਅੱਗੇ ਆ ਜਾਏਗੀ ਔਰ ਇਹ ਲੱਤ ਉੱਪਰ ਚੱਕਾਂਗੇ। ਇੱਕ ਦੋ ਤਿੰਨ ਚਾਰ ਪੰਜ, ਰਿਲੈਕਸ। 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 ਇਸ ਦੀਆਂ ਵੀ ਤੁਸੀਂ ਪੰਜ ਪੰਜ ਰੈਪੀਟੀਸ਼ਨਸ ਕਰਨੀਆਂ, ਸਲੋ ਸਲੋ ਆਪਾਂ ਦਸ ਤੇ ਵੀ ਜਾ ਸਕਦੇ ਹਾਂ। ਸੋ ਇਹ ਹੋ ਗਈਆਂ ਆਪਣੀਆਂ ਦੋ ਪਾਰਟਸ ਆਪਾਂ ਡਿਵਾਈਡ ਕੀਤਾ ਸੀ, ਪਹਿਲਾਂ warm up, then strengthening, then last ਦੇ ਵਿੱਚ ਆਪਾਂ ਹੁਣ ਕਰਨ ਲੱਗੇ ਹਾਂ sumo squats. Last exercise sumo squats. ਕੀ ਕਰਾਂਗੇ ਆਪਾਂ? ਸਭ ਤੋਂ ਪਹਿਲਾਂ ਆਪਣੇ ਪੈਰ ਹੈ ਜੋ ਇਦਾਂ ਰੱਖ ਲਾਂਗੇ ਜਿਵੇਂ ਡੱਕ ਦੇ ਪੈਰ ਹੁੰਦੇ ਨੇ, ਔਰ ਦੋਨੋਂ ਹੱਥ ਇੱਥੇ ਰੱਖਾਂਗੇ ਔਰ ਆਪਾਂ ਨੀਚੇ ਜਾਵਾਂਗੇ। ਇੱਕ ਦੋ ਤਿੰਨ four, ਹੱਥ ਲੱਕ ਤੇ ਰਹਿਣਗੇ, five, six, seven, eight, nine, ten, eleven, twelve, thirteen, fourteen, fifteen, sixteen, seventeen, eighteen, nineteen, twenty, twenty-one, twenty-two, twenty-three, twenty-four, twenty-five, twenty-six, twenty-seven, twenty-eight, twenty-nine, thirty. Then relax. ਇਹ ਹੋ ਗਈ ਸੂਮੋ ਸਕੁਐਟ। ਇੱਕ ਵਾਰੀ ਫੇਰ ਤੁਸੀਂ ਦੇਖੋ, ਪੈਰ ਬਿਲਕੁਲ ਜਿਵੇਂ ਡੱਕ ਦੇ ਪੈਰ ਹੁੰਦੇ ਨੇ ਇਦਾਂ ਰੱਖ ਲੈਣੇ ਨੇ ਔਰ ਕੋਈ ਬੈਕ ਸਪੋਰਟ ਨਹੀਂ ਲੈਣੀ, ਕੁਛ ਨਹੀਂ ਕਰਨਾ, ਇਦਾਂ ਖੜ ਜਾਣਾ, ਲੱਕ ਇੱਕ ਹੱਥ ਤੇ ਆਉਣਗੇ ਔਰ one, two, three, four, five, six, seven, eight, nine, ten, eleven, twelve, thirteen, fourteen, fifteen, sixteen, seventeen, eighteen, nineteen, twenty, twenty-one, twenty-two, twenty-three, twenty-four, twenty-five, twenty-six, twenty-seven, twenty-eight, twenty-nine, thirty. Relax. ਇਹ ਹੋ ਗਈਆਂ ਤੁਹਾਡੀਆਂ ਸੂਮੋ ਸਕੁਐਟਸ। ਸੋ ਇਹ ਹੋ ਗਈਆਂ ਤੁਹਾਡੀਆਂ ਵਰਜਿਸ਼ਾਂ ਜਿਹੜੀਆਂ ਤੁਸੀਂ ਬੈਕ ਪੇਨ ਲਈ ਕਰਨੀਆਂ ਨੇ ਅਗਰ ਤੁਹਾਡੀ ਪ੍ਰੈਗਨੈਂਸੀ ਤੋਂ ਬਾਅਦ ਕਮਰ ਦਰਦ ਹੈ, ਲੱਕ ਦਰਦ ਹੈ। ਇਹ ਐਕਸਰਸਾਈਜ਼ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਤੁਸੀਂ ਰਾਤ ਦਾ ਖਾਣਾ ਹੈ ਜੋ ਡਿਪ ਕਰਕੇ ਖਾਓ, ਚੱਬ ਕੇ ਬਿਲਕੁਲ ਉਸ ਨੂੰ, ਤਾਂ ਕਿ ਉਹ ਈਜ਼ੀਲੀ ਡਾਈਜੈਸਟ ਹੋ ਸਕੇ। ਉਸ ਨੂੰ ਤੁਸੀਂ ਦਾਲ ਦੇ ਵਿੱਚ ਡਿਪ ਕਰ ਦੇਣਾ ਹੈ ਔਰ ਉਸ ਨੂੰ ਤੁਸੀਂ ਅੱਧਾ ਘੰਟਾ ਪਹਿਲਾਂ ਡਿਪ ਕਰ ਦਿਓ, ਫਿਰ ਖਾਓ ਤਾਂ ਕਿ ਉਹ ਈਜ਼ੀਲੀ ਡਾਈਜੈਸਟ ਹੋ ਸਕੇ। ਉਹ ਵੀ ਇੱਕ ਬਹੁਤ ਸੌਖਾ ਹੈ, ਉਸ ਨਾਲ ਤੁਹਾਡਾ ਭਾਰ ਵੀ ਨਹੀਂ ਵਧੇਗਾ ਔਰ ਭਾਰ ਵੀ ਮੇਨਟੇਨ ਰਹੇਗਾ। ਔਰ ਕੋਸ਼ਿਸ਼ ਕਰਨੀ ਹੈ ਵਰਜਿਸ਼ਾਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ, ਖਾਣਾ ਖਾਣ ਤੋਂ ਪਹਿਲਾਂ ਕਰਨੀਆਂ ਔਰ ਦਿਨ ਦੇ ਵਿੱਚ ਚਾਰ ਤੋਂ ਪੰਜ ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਹੈ। ਔਰ ਅਗਰ ਤੁਹਾਨੂੰ ਕੁਝ ਵੀ ਨਹੀਂ ਸਮਝ ਲੱਗੇਗਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਤੋਂ ਕੁਝ ਵੀ ਪੁੱਛ ਸਕਦੇ ਹੋ। ਉਮੀਦ ਕਰਦਾ ਹਾਂ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks. ਸਤਿ ਸ਼੍ਰੀ ਅਕਾਲ ਜੀ।